ਪੰਜਾਬ ਸਰਕਾਰ ਹਾਏ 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 ਹਾਏ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਅਕਾਲੀ ਦਲ ਸੁਤੰਤਰ ਵੱਲੋਂ ਪਟਿਆਲਾ ਗੇਟ ਨਾਭਾ ਵਿਖੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਕੁਮਾਰ ਮੋਦੀ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅਤੇ ਕੇਜਰੀਵਾਲ ਦਾ ਫੂਕਿਆ ਗਿਆ ਪੁਤਲਾ। ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਖਿਲਾਫ ਕੀਤੀ ਗਈ ਜ਼ਬਰਦਸਤ ਨਾਅਰੇਬਾਜ਼ੀ। ਪਿਛਲੇ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਹਰਿਆਣਾ ਦੇ ਸ਼ੰਭੂ ਅਤੇ ਖਨੌਰੀ ਬਾਰਡਰਾਂ ਤੇ ਸ਼ਾਂਤਮਈ ਢੰਗ ਨਾਲ ਧਰਨਿਆਂ ਤੇ ਬੈਠੇ ਕਿਸਾਨਾਂ ਨਾਲ ਧੋਖੇਬਾਜ਼ੀ ਕੀਤੀ ਗਈ। ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੀ ਮਿਲੀ ਭੁਗਤ ਨਾਲ ਕਿਸਾਨਾਂ ਦੇ ਧਰਨਿਆਂ ਨੂੰ ਚੁਕਵਾਇਆ ਗਿਆ। ਉਸ ਦੇ ਰੋਸ ਵਜੋਂ ਅੱਜ ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਪਰਮਜੀਤ ਸਿੰਘ ਸੌਲੀ ਦੀ ਅਗਵਾਈ ਹੇਠ ਪਟਿਆਲਾ ਗੇਟ ਨਾਭਾ ਵਿਖੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਦੇ ਮੁੱਖ ਕਨਵੀਨਰ ਸ੍ਰੀ ਅਰਵਿੰਦ ਕੁਮਾਰ ਕੇਜਰੀਵਾਲ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਕੁਮਾਰ ਮੋਦੀ ਦਾ ਪੁਤਲਾ ਫੂਕਿਆ ਗਿਆ ਅਤੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ। ਪੁਤਲਾ ਫੂਕਣ ਉਪਰੰਤ ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਪਰਮਜੀਤ ਸਿੰਘ ਸੌਲੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜੋ ਦੇਸ਼ ਦਾ ਅੰਨਦਾਤਾ ਕਿਸਾਨ ਦਿਨ ਰਾਤ ਮਿਹਨਤ ਕਰ, ਰਾਤਾਂ ਨੂੰ ਸੱਪਾਂ ਦੀਆਂ ਸਿਰੀਆਂ ਮਿੱਧ ਕੇ, ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ ਅਨਾਜ ਪੈਦਾ ਕਰਦਾ ਹੈ ਅਤੇ ਦੇਸ਼ ਦਾ ਢਿੱਡ ਭਰਦਾ ਹੈ, ਪਰੰਤੂ ਫਿਰ ਵੀ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਆਮ ਆਦਮੀ ਪਾਰਟੀ ਅਤੇ ਪੰਜਾਬ ਸਰਕਾਰ ਵੱਲੋਂ ਦੇਸ਼ ਦੇ ਅੰਨਦਾਤੇ ਨਾਲ ਵਿਉਂਤਬੰਦੀ ਬਣਾ ਕੇ ਵੱਡਾ ਧੋਖਾ ਕੀਤਾ ਗਿਆ। ਮੀਟਿੰਗ ਦੇ ਬਹਾਨੇ ਬੁਲਾ ਕੇ ਮੋਹਾਲੀ ਪੁਲਿਸ ਦੁਆਰਾ ਗ੍ਰਿਫਤਾਰ ਕਰਵਾਇਆ ਗਿਆ ਅਤੇ ਖਨੌਰੀ ਸ਼ੰਭੂ ਬਾਰਡਰ ਤੋਂ ਕਿਸਾਨਾਂ ਦੇ ਧਰਨਿਆਂ ਨੂੰ ਜ਼ਬਰਦਸਤੀ ਚੁਕਵਾਇਆ ਗਿਆ ਤੇ ਕਿਸਾਨਾਂ ਨੂੰ ਕੁੱਟਿਆ ਤੇ ਲੁੱਟਿਆ ਗਿਆ। ਸਰਕਾਰ ਦੀ ਸ਼ਹਿ ਤੇ ਕਿਸਾਨਾਂ ਦਾ ਸਮਾਨ, ਟਰੈਕਟਰ, ਟਰਾਲੀਆਂ ਤੇ ਹੋਰ ਸਮਾਨ ਚੋਰੀ ਕੀਤਾ ਗਿਆ, ਜਿਸ ਦੀ ਅਸੀਂ ਕਰੜੇ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਰੋਸ ਵਜੋਂ ਅਕਾਲੀ ਦਲ ਸੁਤੰਤਰ ਵੱਲੋਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਗਿਆ। ਆਓ ਦੇਖਦੇ ਹਾਂ ਨਾਭਾ ਤੋਂ ਪੱਤਰਕਾਰ ਗੁਰਮੁਖ ਸਿੰਘ ਭੋਜੋਮਾਜਰੀ ਦੀ ਵਿਸ਼ੇਸ਼ ਰਿਪੋਰਟ।
ਕਿਸਾਨਾਂ ਨਾਲ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਉਹਦਾ ਆਗੂ, ਉਹਦਾ ਸੁਪਰੀਮੋ ਕੇਜਰੀਵਾਲ ਤੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਪਟਿਆਲਾ ਗੇਟ ਅਕਾਲੀ ਦਲ ਸੁਤੰਤਰ ਨੇ ਸਾੜਿਆ ਹੈ। ਇਹ ਕੋਈ ਖੁਸ਼ੀ ਨੂੰ ਨਹੀਂ ਹੁੰਦੇ ਇਹ ਕੰਮ। ਇਹ ਤਾਂ ਹੋਇਆ ਜਦੋਂ ਜਿਹੜਾ ਅਸੀਂ ਸਾਰੇ ਹਿੰਦੁਸਤਾਨ ਦਾ ਢਿੱਡ ਭਰਦੇ ਆ, ਕਿਸਾਨ ਹਰ ਤਰ੍ਹਾਂ ਦਾ ਦਿਨ ਰਾਤ ਮੋਟਰਾਂ ਤੇ ਆਪ ਜਾ ਕੇ ਫਿਊਜ਼ ਲਾ ਲਾ ਮੌਤ ਨਾਲ ਕਿਸਾਨ ਜੂਝਦਾ ਹੈ। ਉਹ ਕਿਸਾਨ ਤੇ ਮਜ਼ਦੂਰ ਜਿਵੇਂ ਸ਼ੰਭੂ ਤੇ ਆਪਣੇ ਕੀ ਹੈ ਖਨੌਰੀ ਬਾਰਡਰ ਤੇ ਕੁੱਟੇ ਗਏ ਨੇ, ਲੁੱਟੇ ਗਏ ਨੇ। ਕੁੱਟ ਪੈਂਦੀ ਤਾਂ ਅੱਜ ਤਾਈਂ ਦੇਖੀ ਹੋਊਗੀ ਸਾਰਿਆਂ ਨੇ, ਪਰ ਨਾਲ ਲੁੱਟਣਾ ਸਮਾਨ, ਉਹ ਮੰਨ ਜਾਓ ਸਰਕਾਰ ਵਾਲਿਓ, ਕਿਉਂ ਇਹ ਕੰਮ ਕਰਦੇ ਹੋ? ਅਸੀਂ ਤਾਂ ਬੋਰੀ ਬੋਰੀ ਇਕੱਠੀ ਕਰਕੇ ਉਹ ਸਾਰਾ ਕਿਸਾਨ ਜਥੇਬੰਦੀਆਂ ਨੇ ਬਣਾਇਆ ਹੋਇਆ ਸਮਾਨ, ਉਹ ਕਿਤੇ ਡਾਕਾ ਜਾਂ ਕਿਸੇ ਫੈਕਟਰੀ ਵਾਲੇ ਦਾ, ਜਿਵੇਂ ਤੁਸੀਂ ਚੋਣਾਂ 'ਚ ਡੋਨੇਟ ਲੈਂਦੇ ਹੋ, ਤੁਹਾਨੂੰ ਫੰਡ ਦਿੰਦੇ ਨੇ, ਕੋਈ ਟੈਚੀ ਨਹੀਂ ਲਿਆ, ਉਹ ਲੋਕਾਂ ਦਾ ਹੀ ਪੈਸਾ ਹੈ। ਤੁਸੀਂ ਆਮ ਕਹਿੰਦੇ ਸੀ, ਤੁਸੀਂ ਤਾਂ ਆਮ ਤੋਂ ਵੀ ਹਨੇਰੀ ਲਿਆ ਕੇ ਛੱਡਤੀ। ਇਸ ਲਈ ਮੈਂ ਕਹਿਣਾ ਚਾਹੁੰਦਾ ਕਿ ਅੱਜ ਜਿਹੜਾ ਆਮ ਆਦਮੀ ਪਾਰਟੀ 'ਚ ਵੀ ਬੰਦਾ ਘਰ ਪਿੰਡਾਂ 'ਚ ਵਰਕਰ ਬੈਠਾ ਹੈ, ਸ਼ਹਿਰਾਂ 'ਚ ਵਰਕਰ ਬੈਠਾ ਹੈ, ਉਹ ਵੀ ਅੱਜ ਤਰਾਹ ਤਰਾਹ ਕਰ ਰਿਹਾ, ਆਪਦੀ ਸਰਕਾਰ ਦੇ ਮੂੰਹ ਤੇ ਥੱਪੜ ਮਾਰ ਰਿਹਾ ਹੈ ਕਿ ਆਹ ਕਿਹੜੀ ਜੱਗੋਂ ਤੇਰਵੀਂ ਕਰਤੀ ਅਮਿਤ ਸ਼ਾਹ ਦੇ ਦਿੱਲੀ ਦੇ ਆਖੇ ਲੱਗ ਕੇ, ਇਹ ਕਦੇ ਹੋਈ ਨਹੀਂ ਸੀ। ਆਪਣੇ ਤਾਂ ਪਿੰਡਾਂ 'ਚ ਨਹੀਂ ਕੋਈ ਕਰਦਾ, ਜੇ ਕਿਸੇ ਨੂੰ ਘਰੇ ਬੁਲਾ ਲਵੇ, ਘਰੇ ਬੁਲਾ ਕੇ ਕਦੇ ਦੇਖਿਆ ਵੀ ਉਹਨੂੰ ਪੁਲਿਸ ਨੂੰ ਫੜਾ ਦਿਓ? ਇਹੀ ਸਾਡੇ ਕਿਸਾਨਾਂ ਨਾਲ ਹੋਇਆ, ਮਜ਼ਦੂਰਾਂ ਨਾਲ ਹੋਇਆ। 28 ਬੰਦੇ ਮੀਟਿੰਗ ਕਰਨ ਗਏ ਨੇ, ਕੇਂਦਰ ਵਾਲੇ ਮੰਤਰੀ ਗੱਲ ਸੁਣ ਕੇ ਤੁਰ ਗਏ। ਉਹ ਤੋਂ ਬਾਅਦ ਜਦੋਂ ਆਪਦੇ ਘਰਾਂ ਨੂੰ, ਆਪਦੇ ਮੋਰਚਿਆਂ ਨੂੰ ਜਾ ਰਹੇ ਸੀ ਕਿਸਾਨ, ਤਾਂ ਮੋਹਾਲੀ ਪੁਲਿਸ ਦੇ ਹਵਾਲੇ ਸਾਡੇ ਇੱਥੋਂ ਦੇ ਮੁੱਖ ਮੰਤਰੀ ਨੇ, ਇੱਥੋਂ ਦੇ ਗ੍ਰਹਿ ਮੰਤਰੀ ਨੇ, ਕੇਂਦਰ ਦੇ ਸਾਰੇ ਤੇ ਜੋ ਕੀਤਾ ਬਹੁਤ ਨਿੰਦਣਯੋਗ ਹੈ। ਉਹ ਤੋਂ ਵੀ ਜੱਗੋਂ ਤੇਰਵੀਂ ਜਿਹੜਾ ਸਾਡਾ ਸਮਾਨ ਲੁੱਟਿਆ, ਪੁਲਿਸ ਵਾਲਿਆਂ ਨੂੰ ਵੀ ਮੈਂ ਕਹਿੰਦਾ, ਵੀਰੋ, ਤੁਸੀਂ ਸਾਡੇ ਵੱਡੇ ਛੋਟੇ ਭਰਾ ਹੋ, ਸਾਡੇ ਘਰਾਂ ਦੇ ਹੋ, ਐਦਾਂ ਨਾ ਕਰੋ। ਇਹ ਲੁੱਟ ਦਾ ਮਾਲ ਕੋਈ ਫੈਕਟਰੀ ਨਹੀਂ ਉਜਾੜੀ ਜਾ ਰਹੀ, ਇਹ ਤੁਹਾਡਾ ਕਿੱਤਾ ਹੈ। ਤੁਹਾਡੇ ਕੋਲ ਵੀ ਜ਼ਮੀਨਾਂ ਨੇ, ਇਹਨਾਂ ਕੋਲ ਵੀ ਜ਼ਮੀਨਾਂ ਨੇ। ਜ਼ਮੀਨਾਂ ਬਚਾਉਣ ਦੇ ਮਾਰੇ, ਤਿੰਨ ਕਾਲੇ ਕਾਨੂੰਨਾਂ ਨੂੰ ਰੋਕਣ ਦੇ ਮਾਰੇ ਸਾਲ-ਸਾਲ ਘਰ ਛੱਡ ਕੇ ਬੈਠੇ ਆ, ਕੋਈ ਚਾਅ ਨੂੰ ਨਹੀਂ। ਇਸ ਲਈ ਤਰਸ ਕਰੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ।
ਉਹਨਾਂ ਦਾ ਕਹਿਣਾ ਵੀ ਕਿ ਵਪਾਰ ਨੂੰ ਵੱਡਾ ਘਾਟਾ ਪੈ ਰਿਹਾ ਸੀ, 1.5 ਸਾਲ ਤੋਂ ਜਿਹੜਾ ਬਾਰਡਰ ਬੰਦ ਹੋਇਆ ਪਿਆ ਸੀਗਾ, ਉਹਦੇ ਬਾਰੇ ਕੀ ਕਹਿਣਾ? ਇੱਕ ਨਾਭੇ ਦਾ ਵੀ ਆਮ ਆਦਮੀ ਪਾਰਟੀ ਦਾ ਲੀਡਰ ਆ ਜਿਹੜਾ, ਉਹ ਇਸ ਗੱਲ ਦੀ ਬੜੀ ਖੁਸ਼ੀ ਮਨਾ ਰਿਹਾ, ਕਹਿੰਦੇ ਵਪਾਰ ਖੁੱਲ੍ਹ ਗਿਆ ਜੀ, ਹੁਣ ਬਹੁਤ ਫਾਇਦਾ ਹੋਵੇਗਾ।
ਇਹ ਹਰੇਕ ਦੀ ਆਪੋ ਆਪਣੀ ਸੋਚ ਹੈ। ਅਸੀਂ ਕਹਿ ਰਹੇ ਹਾਂ ਵਪਾਰ ਨੂੰ ਜੇ ਘਾਟਾ ਪਾਇਆ, ਉਹਨੂੰ ਆਮ ਆਦਮੀ ਪਾਰਟੀ ਦੇ ਲੀਡਰ ਨੂੰ ਕਹੋ ਨਾ ਵੀ ਭਾਈ ਤੁਹਾਡਾ ਭਗਵੰਤ ਮਾਨ ਨੇ ਪਾਇਆ, ਅਸੀਂ ਤਾਂ ਦਿੱਲੀ ਜਾ ਰਹੇ ਹਾਂ, ਹੁਣ ਵੀ ਕੱਢਣ ਦਿੱਲੀ, ਪੰਜਾਬ ਨੂੰ ਮਾਰਨ ਆਵਾਜ਼ ਵੀ ਚਲੋ ਦਿੱਲੀ ਅਸੀਂ ਲੈ ਕੇ ਚੱਲਦੇ ਹਾਂ। ਮੁੱਖ ਮੰਤਰੀ ਗੱਡੀ ਮੂਹਰੇ ਲਾਵੇ, ਹੂਟਰ ਮਾਰੇ। ਤੁਹਾਡੇ ਕੋਲ ਤਾਂ ਸਾਰੇ ਪੰਜਾਬ ਦੀ ਪੁਲਿਸ ਹੈ, ਤੁਹਾਡੇ ਕੈਬਨਿਟ ਮੰਤਰੀ ਨੂੰ ਮੂਹਰੇ ਲਾਓ, ਸਾਨੂੰ ਛੱਡ ਕੇ ਆਓ ਜੰਤਰ ਮੰਤਰ ਤੇ, ਚਾਹੇ ਸਾਨੂੰ ਦਿੱਲੀ ਫਾਹੇ ਲਾ ਦੇਵੇ, ਅਸੀਂ ਲੱਗਣ ਨੂੰ ਤਿਆਰ ਆ। ਪਰ ਜਿਹੜਾ ਤੁਸੀਂ ਸਾਨੂੰ ਪਹਿਲਾਂ ਤਾਂ ਮਜ਼ਦੂਰਾਂ ਤੇ ਕਿਸਾਨਾਂ ਨੂੰ ਪਾੜਦੇ ਸੀ ਵੀ ਇਹ ਤਾਂ ਜੀ ਜੱਟਾਂ ਦੀ ਗੱਲ ਕਰਦੇ ਨੇ, ਮਜ਼ਦੂਰਾਂ ਦੀ ਨਹੀਂ ਕਰਦੇ। ਫਿਰ ਦੂਜੇ ਬੰਨੇ ਹੁਣ ਸਾਡੇ ਨਾਲੋਂ ਵਪਾਰੀ ਨੂੰ ਦੂਰ ਲਿਜਾ ਰਹੇ ਨੇ। ਜੇ ਉਹਨਾਂ ਦੀ ਇੰਡਸਟਰੀ ਚੱਲਦੀ ਆ ਪੰਜਾਬ ਦੀ ਧਰਤੀ ਤੇ, ਪੰਜਾਬ 'ਚ ਅਸੀਂ ਵੀ ਹਿੱਸਾ ਹੈ, ਆ ਸਾਡੇ ਸਿਰ ਤੇ ਹੀ ਚੱਲਦੀ ਹੈ। ਇਸ ਲਈ ਮੈਂ ਕਹਿਣਾ ਚਾਹੁੰਦਾ ਕਿ ਇਹ ਫੁੱਟ ਵਾਲਾ ਕੰਮ ਨਾ ਕਰੋ। ਜਿਹਨੇ ਜਿਹਨੇ ਕਰਿਆ, ਉਹ ਇੱਥੋਂ ਸਦਾ ਲਈ ਉੱਜੜ ਗਿਆ। ਇੱਥੇ ਪੰਜਾਬ 'ਚ ਵੜਨ ਨਹੀਂ ਦਿੱਤਾ ਰਾਜਨੀਤੀ 'ਚ ਦੁਬਾਰੇ।
ਉੱਥੇ ਦੱਸਿਆ ਜਾਂਦਾ ਕਿ ਜਿਹੜਾ ਸਮਾਨ ਸੀ, ਮਤਲਬ ਕਿਸਾਨਾਂ ਦਾ ਟਰੈਕਟਰ ਟਰੂਕਟਰ, ਬਹੁਤ ਸਾਰਾ ਸਮਾਨ ਚੋਰੀ ਹੋ ਗਿਆ, ਉਹਦੇ ਬਾਬਤ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਮਾਲ ਲੁੱਟਿਆ ਗਿਆ ਹੈ, ਚੋਰੀ ਨਹੀਂ ਹੋਇਆ, ਜਨਤਕ ਲੁੱਟਿਆ। ਜਿੱਥੇ ਪੁਲਿਸ ਖੜੀ ਹੈ, ਜੇ ਪੁਲਿਸ ਦੇ ਹੁੰਦੇ ਆ ਉਰੇ, ਹੁਣ ਪੁਲਿਸ ਵਾਲੇ ਆਪਾਂ ਨੂੰ ਇਹ ਬੈਠੇ ਨੇ ਆਲੇ ਦੁਆਲੇ, ਜੇ ਇਹਨਾਂ ਦੇ ਹੁੰਦੇ ਇੱਥੇ ਕੋਈ ਮਾਲ ਲੁੱਟਿਆ ਜਾਵੇ, ਕਿਸੇ ਦੀਆਂ ਬਾਲੀਆਂ ਲਾਹੁਣ, ਕੁਝ ਹੋਰ ਚੱਕਣਾ, ਗੱਡੀਆਂ ਖੜੀਆਂ ਨੇ, ਗੱਡੀ ਚੋਰੀ ਕਰਕੇ ਲਿਜਾਣ, ਫਿਰ ਤਾਂ ਆਪਾਂ ਇਹ ਕਹਾਂਗੇ ਪੁਲਿਸ ਦੀ ਸਹਾਇਤਾ ਨਾਲ ਹੋ ਰਿਹਾ। ਇਹ ਸਾਰਾ ਕੁਝ ਜੋ ਹੋ ਰਿਹਾ, ਇਹ ਲਟਾਇਆ ਜਾ ਰਿਹਾ, ਲੁੱਟਿਆ ਨਹੀਂ ਜਾ ਰਿਹਾ। ਜਿਹੜਾ ਮੈਨੂੰ ਦੁੱਖ ਲੱਗ ਰਿਹਾ, ਇਸੇ ਕਰਕੇ ਮੈਂ ਸਾਡੇ ਭਰਾਵਾਂ ਨੂੰ, ਪੁਲਿਸ ਵਾਲਿਆਂ ਨੂੰ ਕਿਹਾ ਵੀ ਇੱਦਾਂ ਨਾ ਕਰੋ, ਸਖਤੀ ਕਰੋ, ਤਾਂ ਕਿ ਉੱਥੋਂ ਹੱਕ ਤੇ ਸੱਚ ਨਾਲ ਕੀਤਾ ਕਮਾਈ, ਲੋਨ ਤੇ ਲਈ ਟਰਾਲੀ, ਲੋਨ ਤੇ ਲਿਆ ਟਰੈਕਟਰ ਨਾ ਲਟਾਓ। ਅਸੀਂ ਕਿੱਥੇ ਦਵਾਂਗੇ ਪੈਸੇ? ਇਸ ਲਈ ਅਸੀਂ ਲੜਾਈ ਤਾਂ ਤੁਹਾਡੀ ਸਾਰਿਆਂ ਦੀ ਲੜਦੇ ਹਾਂ, ਜਿਹਦਾ ਪੰਜਾਬ 'ਚ ਜਨਮ ਹੋ ਗਿਆ।
ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ?
ਸਰਕਾਰਾਂ ਨੂੰ ਇਹ ਕਹਿੰਦੇ ਆ ਕਿ ਜੋ ਤੁਸੀਂ ਕਰਤਾ, ਇਹ ਤਾਂ ਨਹੀਂ ਮੁੜਦਾ। ਜਦੋਂ ਦਰਬਾਰ ਸਾਹਿਬ ਤੇ ਹਮਲਾ ਕਾਂਗਰਸ ਮੌਕੇ ਹੋ ਗਿਆ ਸੀ, ਉਹ ਅਸੀਂ ਗੁਰਦੁਆਰੇ ਦੁਬਾਰਾ ਤਾਂ ਬਣਾ ਲਏ, ਪਰ ਉਹ ਗੱਲ ਤਾਂ ਨਹੀਂ ਮੁੜੀ। ਇਸੇ ਤਰ੍ਹਾਂ ਭਗਵੰਤ ਮਾਨ ਜੀ, ਮੁੱਖ ਮੰਤਰੀ ਸਾਹਿਬ, ਤੁਸੀਂ ਇਹਨਾਂ ਦੇ ਆਖੇ ਲੱਗ ਕੇ ਜੋ ਕਰਤਾ ਕਿਸਾਨਾਂ ਨਾਲ, ਉਹ ਨਹੀਂ ਵਾਪਸ ਹੋਣਾ। ਪਰ ਹੁਣ ਵੀ ਮਾਹੌਲ ਬਣਾ ਲਓ, ਜੋ ਮਾਲ ਹੈ ਉਹਦੀਆਂ ਲਿਸਟਾਂ ਲਓ ਪਿੰਡਾਂ 'ਚੋਂ ਜਾ ਕੇ ਕਿ ਕਿੰਨਾ ਸੀ, ਉਹਦੇ ਮੁਆਵਜ਼ਾ ਜਿਹੜਾ ਪੈਸੇ ਨੇ ਤੁਸੀਂ ਭਰੋ, ਤਾਂ ਕਿ ਕਿਸਾਨਾਂ ਨੂੰ ਰਾਹਤ ਮਿਲੇ, ਨਹੀਂ ਇਹ ਪਾੜਾ ਵੱਧ ਜੂਗਾ।
ਜੋ ਅਕਾਲੀ ਦਲ ਸੁਤੰਤਰ ਵੱਲੋਂ ਜੋ ਪੁਤਲਾ ਫੂਕਿਆ ਗਿਆ, ਉਹਦੇ ਬਾਬਤ ਕੀ ਕਹਿਣਾ ਚਾਹੁੰਦੇ ਹੋ? ਕਿਉਂ ਫੂਕਿਆ ਗਿਆ?
ਅਕਾਲੀ ਦਲ ਸੁਤੰਤਰ ਨੇ ਪਟਿਆਲਾ ਗੇਟ ਨਾਭੇ ਜੋ ਪੁਤਲਾ ਫੂਕਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ, ਉਹਦਾ ਕਾਰਨ ਇਹ ਹੈ ਕਿ ਕਿਸਾਨਾਂ ਨਾਲ ਜੋ ਧੱਕਾ ਕੀਤਾ ਹੈ ਸਰਕਾਰ ਨੇ, ਦੋਨਾਂ ਸ਼ੰਭੂ ਬੈਰੀਅਰ ਤੇ ਖਨੌਰੀ ਦੋਨਾਂ ਥਾਵਾਂ ਤੇ ਕਿਸਾਨਾਂ ਨੂੰ ਬੁਲਾ ਕੇ ਮੀਟਿੰਗ ਤੇ ਸੱਦ ਕੇ ਜਿੰਨੇ ਵੀ ਲੀਡਰ ਸੀਗੇ ਉਹ ਸਾਰੇ ਉੱਥੇ ਅਰੈਸਟ ਕਰ ਲਏ। ਉਸ ਤੋਂ ਬਾਅਦ ਉਹਨਾਂ ਦਾ ਸਾਰਾ ਸਮਾਨ ਬੜੀ ਫੋਰਸ ਨਾਲ ਲੈ ਕੇ, 3-3, 4-4 ਹਜ਼ਾਰ ਬੰਦਾ ਫੋਰਸ ਦਾ ਲੈ ਕੇ ਉਹ ਕਿਸਾਨਾਂ ਨੂੰ ਉੱਥੋਂ ਅਰੈਸਟ ਕੀਤਾ ਜਿਹੜੇ ਉੱਥੇ ਬੈਠੇ ਸੀ। ਉਸ ਤੋਂ ਬਾਅਦ ਜਿੰਨਾ ਉਹਨਾਂ ਦਾ ਸਮਾਨ ਸੀ, ਟਰੈਕਟਰ, ਟਰਾਲੀਆਂ, ਉਹਨਾਂ ਦੇ ਕੂਲਰ, ਸਿਲੰਡਰ, ਉਹ ਸਾਰੇ ਉੱਥੋਂ ਲੋਕ ਚੱਕ ਕੇ ਲੈ ਗਏ। ਉਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਦੋਂ ਤੁਸੀਂ ਉਹ ਕੀਤਾ ਹੈ ਤਾਂ ਉਹਨਾਂ ਦੀ ਰਖਵਾਲੀ ਵੀ ਕਰਨੀ ਸੀ। ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਇਹ ਧਿਆਨ 'ਚ ਦਿਵਾਉਣਾ ਚਾਹੁੰਦੇ ਹਾਂ ਕਿ ਭਾਈ ਮੁੱਖ ਮੰਤਰੀ ਸਾਹਿਬ, ਸਾਲ 2 ਰਹਿ ਗਏ, ਆਉਣਾ ਫੇਰ ਪੰਜਾਬ ਦੇ ਇਹਨਾਂ ਕਿਸਾਨਾਂ ਕੋਲ ਹੀ ਹੈ। ਇਹ ਅੰਨਦਾਤੇ ਨਾਲ ਜੋ ਧੱਕਾ ਕੀਤਾ ਹੈ, ਇਹ ਬਹੁਤਾ ਚੰਗਾ ਕੰਮ ਨਹੀਂ ਕੀਤਾ ਤੈਂ। ਇਹਦੀ ਜਿਹੜੀ ਸਜ਼ਾ ਹੈ ਉਹ ਤੇਰੀ ਸਰਕਾਰ ਨੂੰ ਮਿਲਣ ਵਾਲੀ ਹੈ। ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਭੁਲੇਖੇ 'ਚ ਨਾ ਰਹੋ ਕਿ ਤੁਹਾਡੀ 92 ਸੀਟਾਂ ਆ ਗਈਆਂ। ਹੁਣ ਹਾਲਾਤ ਤੁਹਾਡੇ ਬਿਲਕੁਲ ਖਿਲਾਫ ਹੋਣਗੇ, ਕਿਸਾਨ ਤੁਹਾਡਾ ਇਹ ਉਲਾਂਭਾ ਲਾਹ ਕੇ ਛੱਡਣਗੇ।